ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਕਥ ਕਥਾ ਕਥੀ ਨ ਜਾਏ, ਤੀਨ ਲੋਕ ਰਹੋ ਸਮਾਏ। ਸੁਧਾ ਸੁਧ ਰੂਪ ਧਰਿਓ, ਸਾਹਨ ਕੈ ਸਾਹ ਜੀਉ। ਸਤਿ ਸਾਚ ਸ੍ਰੀ ਨਿਵਾਸ, ਆਦਿ ਪੁਰਖ ਸਦਾ ਤੁਹੀ। ਵਾਹਿਗੁਰੂ, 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 ਵਾਹਿ ਜੀਓ। ਪਰਮ ਸਤਿਕਾਰ ਗੁਰੂ ਸਾਧ ਸੰਗਤ ਜੀਓ, ਕੋਟਾਨ ਕੋਟਾਨ ਧੰਨਵਾਦ ਗੁਰੂ ਸਾਹਿਬਾਂ ਦਾ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਰੰਪਾਰ ਬਖਸ਼ਿਸ਼ ਕਿਰਪਾ ਦੇ ਨਾਲ ਅੱਜ ਆਪਾਂ ਸ਼ਬਦ ਰਾਗ ਆਸਾ ਅੰਦਰ ਭਗਤ ਜੀ ਫਰੀਦ ਸਾਹਿਬ ਦਾ ਸ਼ਬਦ ਹੈ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਸਾ ਸ਼ੇਖ ਫਰੀਦ ਜੀਓ ਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਆਸਾ ਅੰਦਰ ਇਹ ਸ਼ਬਦ ਭਗਤ ਫਰੀਦ ਜੀ ਦੁਆਰਾ ਰਚਨ ਹੈ ਤੇ ਗੁਰੂ ਸਾਹਿਬਾਂ ਦੇ 488 ਸੁਭਾਈਮਾਨ। ਸਭ ਤੋਂ ਪਹਿਲਾਂ ਗੁਰੂ ਮਹਾਰਾਜ ਨੇ ਬਹੁਤ ਮਾਨ ਬਖਸ਼ਿਆ ਭਗਤਾਂ ਨੂੰ। ਸ਼ੇਖ ਫਰੀਦ ਜੀਓ, ਬਹੁਤ ਮਾਨ ਵਾਲਾ ਸ਼ਬਦ ਜੀਓ, ਇੱਕ ਜੀ ਹੁੰਦਾ ਇੱਕ ਜੀਓ, ਬਹੁਤ ਮਾਨ ਤੇ ਪ੍ਰੇਮ ਨਾਲ ਸਤਿਕਾਰ ਕੇ ਦੱਸਦੇ ਨੇ ਮਹਾਰਾਜ ਜੀ ਕਿ ਫਰੀਦ ਸਾਹਿਬ ਦੀ ਬਾਣੀ ਹੈ ਜੀ। ਤੇ ਮੁੱਢਲਾ ਸੰਖੇਪ ਵੀ ਜਿਹੜਾ ਪਰਮਾਤਮਾ ਦਾ ਮੰਗਲਾ ਚਰਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਾਤਮਾ ਇੱਕ ਹੈ, ਉਹ ਸੰਸਾਰ ਨੂੰ ਬਣਾਉਂਦਾ ਵੀ ਹੈ, ਪਾਲਣਾ ਵੀ ਕਰਦਾ ਹੈ, ਸਮੇਂ ਅਨੁਸਾਰ ਉਸ ਨੂੰ ਮਿਟਾ ਵੀ ਦਿੰਦਾ ਹੈ। ਐਸੇ ਰੱਬ ਦੀ ਪ੍ਰਾਪਤੀ ਦਾ ਜ਼ਰੀਆ ਕੇਵਲ ਸਮਰੱਥ ਗੁਰੂ ਹੀ ਆਪਣੀ ਦਾਤ ਬਖਸ਼ ਕੇ ਜੀਵਾਤਮਾ ਨੂੰ ਰੱਬ ਦੇ ਨਾਲ ਉਹਦਾ ਮੇਲਾ ਮਿਲਾਪ ਕਰਾਉਂਦਾ ਹੈ ਜੀ। ਦਿਲੋਂ ਮੁਹੱਬਤ ਜਿਨ ਸੇਈ ਸੱਚਿਆ। ਹੁਣ ਗੁਰਮਤਿ ਅਨੁਸਾਰ ਜਾਂ ਗੁਰਬਾਣੀ ਅਨੁਸਾਰ ਕਿਹੜਾ ਪ੍ਰਾਣੀ ਸੱਚਾ ਹੈ? ਸੱਚੇ ਤੋਂ ਭਾਵ ਹੈ ਨਿਹਕਪਟ, ਰੱਬ ਦਾ ਪਿਆਰਾ।
ਤੇਰੇ ਮਨ ਵਿੱਚ ਕੋਈ ਧੋਖਾ ਨਹੀਂ, ਕੋਈ ਧੜੀ ਨਹੀਂ, ਨਿਰਮਲ ਹੈ, ਆਤਮਾ ਸੁੱਧ ਹੈ। ਪਛਾਣ ਕੇ ਦੱਸੀ, ਦਿਲੋਂ ਮੁਹੱਬਤ ਜਿਨ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਦਿਲ ਤੋਂ ਅੰਤਰਾਤਮਾ ਪਿਆਰ ਪਾਇਆ। ਬੰਦ ਬੰਦ ਤੇ ਕੱਟਿਆ ਜਾ ਸਕਦਾ ਹੈ, ਸੀਸ ਤੇ ਆਰਾ ਚਲਾਇਆ ਜਾ ਸਕਦਾ ਹੈ, ਦੇਗਾਂ ਦੇ ਉਬਾਲੇ ਖਾ ਲੈਂਦੇ ਨੇ, ਪਰ ਗੁਰੂ ਪਿਆਰਿਓ, ਅੰਦਰੋਂ ਸੱਚਾ ਨੇਹ ਆਪਣੇ ਗੁਰੂ ਨਾਲ, ਉਹ ਨਹੀਂ ਛੱਡਦੇ। ਭਾਵ ਸਮਰਪਣ ਹੁੰਦੇ ਨੇ ਆਪਣੇ ਗੁਰੂ ਦੇ ਪ੍ਰਤੀ, ਆਤਮਾ ਕਰਕੇ ਉਹ ਪਰਮਾਤਮਾ ਦਾ ਰੂਪ ਹੁੰਦੇ ਨੇ। ਐਸ ਜੀ ਮਹਾਰਾਜ ਕਹਿ ਰਹੇ ਨੇ ਭਾਈ ਉਹ ਸੱਚੇ ਨੇ, ਉਹ ਝੂਠੇ ਨਹੀਂ, ਉਹ ਪ੍ਰਵਾਨ ਨੇ ਲਾ ਲਓ, ਉਹ ਰੱਬ ਦੇ ਪਿਆਰੇ ਨੇ, ਜਿਨ੍ਹਾਂ ਨੂੰ ਅੰਤਰਾਤਮਾ ਪਰਮਾਤਮਾ ਦਾ ਪਿਆਰ ਹੈ। ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ, ਦਿਖਾਵਾ ਨਹੀਂ। ਬਹੁਤ ਵਿਰਲੇ ਨੇ, ਬਹੁਤ ਵਿਰਲੇ। ਉਹਦੇ ਬਾਅਦ ਮਹਾਰਾਜ ਕਰੋੜਾਂ ਵਿੱਚ ਕੋਈ ਇੱਕ ਹੁੰਦਾ ਹੈ। ਪਰ ਭਾਈ ਕਿਰਪਾ ਸਭ ਤੇ ਹੋ ਸਕਦੀ, ਆਸ ਸਭ ਨੂੰ ਹੈ, ਭਰੋਸਾ ਸਭ ਨੂੰ ਹੈ ਕਿ ਅਸੀਂ ਵੀ ਸੱਚੇ ਬਣ ਕੇ ਦਰਗਾਹ ਵਿੱਚ ਜਾ ਕੇ ਪ੍ਰਵਾਨ ਹੋਵਾਂਗੇ, ਆਪਣਾ ਜੀਵਨ ਸਵਾਰਾਂਗੇ, ਗੁਰੂ ਦੇ ਹੁਕਮ ਅਨੁਸਾਰ ਤੁਰਾਂਗੇ। ਤੇ ਮਹਾਰਾਜ ਜੀ ਨੇ ਕਿਰਪਾ ਕੀਤੀ, ਉਹੀ ਪ੍ਰਾਣੀ ਸੱਚਾ ਹੈ ਜਿਹੜਾ ਆਤਮਾ ਕਰਕੇ ਰੱਬ ਨਾਲ ਜੁੜਿਆ ਹੈ ਜੀ। ਜਿਨ ਮਨ ਹੋਰ ਮੁਖ ਹੋਰ, ਇਹ ਬਹੁਤ ਬੜੀ ਵਿਡੰਬਨਾ ਹੈ। ਇਸ ਨੂੰ ਕਹਿੰਦੇ ਨੇ ਪਾਖੰਡ, ਵੀ ਕਹਿਣਾ ਕੁਛ, ਕਰਨਾ ਕੁਛ, ਕਰਦਾ ਕੁਛ ਹੋਰ ਰਹੇ ਆ, ਦਿਖਾਵਾ ਮਾਤਰ, ਤੇ ਅੰਦਰ ਕੁਛ ਹੋਰ ਚੱਲ ਰਿਹਾ ਹੈ। ਇਹ ਬਹੁਤ ਘਾਤਕ ਹੈ, ਖਤਰਨਾਕ ਹੈ ਸਮਾਜ ਵਾਸਤੇ ਵੀ, ਉਸ ਪ੍ਰਾਣੀ ਵਾਸਤੇ ਵੀ, ਜੀਵਾਤਮਾ ਲਈ ਵੀ। ਜਿਨ੍ਹਾਂ ਜੀਆਂ ਦੀ ਬਿਰਤੀਆਂ ਇਸ ਤਰ੍ਹਾਂ ਦੀ ਹੁੰਦੀਆਂ ਨੇ ਕਿ ਅੰਦਰ ਗੱਲ ਕੁਝ ਹੋਰ ਚੱਲ ਰਹੀ ਹੈ, ਅੰਦਰ ਕਪਟ ਹੁੰਦੀ ਹੈ, ਬਾਹਰ ਦਿਖਾਵਾ ਭਲੇ ਦਾ ਕਰਦੇ ਨੇ, ਢੋਂਗ ਕਰਦੇ ਨੇ। ਐਸੇ ਜੀਆਂ ਨੂੰ ਭਾਈ ਕਦੇ ਵੀ ਰੱਬ ਦੀ ਖੁਸ਼ੀ ਨਹੀਂ ਮਿਲਦੀ। ਮਹਾਰਾਜ ਬਿਲਕੁਲ ਸਪਸ਼ਟ ਕਹਿ ਰਹੇ ਨੇ, ਜਿਨ ਮਨ ਹੋਰ, ਮਨ ਨਨਸ਼ਾਰੀ, ਮਨ ਦੇ ਅੰਦਰ, ਜਿਨ੍ਹਾਂ ਪ੍ਰਾਣੀਆਂ ਦੇ ਮਨ ਦੇ ਵਿੱਚ ਖੋਟ ਹੋਰ ਗੱਲ ਹੈ ਤੇ ਮੁਖ ਹੋਰ, ਮੂੰਹ ਤੇ ਕੁਛ ਹੋਰ ਬੋਲਦੇ ਨੇ, ਵੀ ਸਾਹਮਣੇ ਕੁਛ ਕਹਿ ਰਹੇ ਨੇ ਤੇ ਪਿੱਛਾਂ ਦੇ ਕੁਛ। ਗੁਰੂ ਦਾ ਸਿੱਖ ਇਹ ਕੰਮ ਕਦੇ ਨਹੀਂ ਕਰ ਸਕਦਾ। ਗੁਰੂ ਦਾ ਸਿੱਖ ਹਮੇਸ਼ਾ ਸੱਚ ਬੋਲਦਾ ਹੈ, ਭਾਵੇਂ ਜੋ ਮਰਜ਼ੀ ਹੋ ਜੇ, ਉਹ ਸੱਚ ਨੂੰ ਬਚਾਉਂਦਾ ਹੈ, ਸੱਚ ਨੂੰ ਕਮਾਉਂਦਾ ਹੈ ਤੇ ਝੂਠ ਵਾਲੇ ਪਾਸੇ ਜਾਂਦਾ ਨਹੀਂ ਆਪਣੇ ਸਵਾਰਥ ਲਈ। ਨਾ, ਬਿਲਕੁਲ ਸੱਚ ਤੇ ਰਹਿਣਾ, ਸੱਚ ਕਹਿਣਾ ਤੇ ਸੱਚੇ ਹੋ ਕੇ ਜੀਣਾ, ਤਾਂ ਕਿ ਸੱਚੇ ਰੱਬ ਦੀ ਕਿਰਪਾ ਹੋ ਸਕੇ। ਭਾਈ ਕਦੇ ਵੀ ਇਹ ਪ੍ਰਵਿਰਤੀ ਨਾ ਕਰੋ ਕਿ ਅੰਦਰ ਕੁਛ ਹੋਰ ਹੈ, ਬਾਹਰ ਕੁਛ ਹੋਰ ਹੈ, ਐਸਾ ਨਹੀਂ ਕਰਨਾ ਚਾਹੀਦਾ। ਆਪਣੇ ਜੇ ਕੋਈ ਉਹਦਾ ਸੋਚਦਾ ਭਾਈ ਭਲਾ ਹੋ ਜਾਏਗਾ ਟਾਈਮ ਲਈ, ਵੀ ਕੁਛ ਟੈਂਪਰੇਰੀ ਤੌਰ 'ਤੇ ਕੁਛ ਸਮੇਂ ਲਈ ਸੁੱਖ ਮਿਲ ਸਕਦਾ ਹੈ, ਉਸ ਤਰ੍ਹਾਂ ਕਰਕੇ ਦੂਜੇ ਦਾ ਆਪਣਾ ਸਹਾਰਾ ਬਣ ਸਕਦਾ ਹੈ, ਉਹਦੀ ਓਟ ਲੈ ਸਕਦਾ ਹੈ, ਆਪਣਾ ਕੰਮ ਕੱਢ ਸਕਦਾ ਹੈ। ਪਰ ਲੰਬੇ ਸਮੇਂ ਤੇ ਤੁਹਾਡਾ ਪਾਜ ਖੁੱਲ੍ਹੇਗਾ ਨਾ, ਤੇ ਸਾਰੀ ਬਣੀ ਬਣਾਈ ਉਹ ਖੇਹ ਖੁਆਰ ਹੋ ਜਾਏਗੀ। ਦੇਖੋ ਵੀ ਨਿਕਲਿਆ ਕੀ, ਕਹਿੰਦਾ ਕੀ ਸੀ, ਕਰਿਆ ਕੀ। ਇਸ ਕਰਕੇ ਮਹਾਰਾਜ ਕਹਿੰਦੇ ਗੁਰਸਿੱਖ ਨੂੰ, ਕਿਉਂਕਿ ਸਮਾਜ ਵਿੱਚ ਨਾ ਕਈ ਵਾਰੀ ਪ੍ਰਾਣੀ ਹੁੰਦਾ ਦੁਚਿੱਤੇ ਵਿੱਚ, ਦੁਬਿਧਾ ਵਿੱਚ, ਕਈ ਤਰ੍ਹਾਂ ਪ੍ਰੈਸ਼ਰ ਦਬਾਅ ਹੁੰਦੇ ਨੇ ਕਿਸੇ ਗੱਲ ਨੂੰ ਕਰਨ ਦੇ, ਛੁਪਾਉਣ ਦੇ, ਦਬਾਉਣ ਦੇ। ਦੋ ਮਨ ਹੁੰਦੇ ਨੇ ਮਨ ਵਿੱਚ, ਮੈਂ ਇਹਦੀ ਗੱਲ ਮੰਨਣਾ ਵੀ, ਕਹਿ ਦਿਆਂ ਬਾਹਰੋਂ ਹਾਂ, ਅੰਦਰੋਂ ਕੁਛ ਹੋਰ। ਦੂਸਰਾ ਨਹੀਂ ਭਾਈ, ਤੂੰ ਗੁਰੂ ਦਾ ਸਿੱਖ ਹੈ, ਤੂੰ ਸੱਚ ਕਹਿ, ਜੋ ਹੋਏਗਾ ਰੱਬ ਭਲਾ ਕਰੇਗਾ। ਭਾਈ ਜ਼ਰੂਰ ਸੱਚਾ ਗੁਰਸਿੱਖ ਨਾ ਡੋਲਦਾ ਹੈ, ਨਾ ਹੰਕਾਰ ਕਰਦਾ ਹੈ, ਉਹ 'ਤੇ ਮਾਣ ਕਰਦਾ ਆਪਣੇ ਪਰਮਾਤਮਾ ਤੇ, ਆਪਣੇ ਗੁਰੂ ਤੇ, ਜਿਹਨੂੰ ਸਮੱਥ ਬਖਸ਼ੀ, ਜਿਸ ਰੱਬ ਨੇ ਉਸਨੂੰ ਇਸ ਲਾਇਕ ਬਣਾਇਆ ਕਿ ਉਹ ਸੱਚ ਕਹਿਣ ਦੇ ਕਾਬਲ ਹੈ, ਉਹਦੀ ਵਿਸ਼ੇਸ਼ਤਾ ਹੈ ਸੱਚ ਕਹਿਣਾ। ਤੇ ਗੁਰੂ ਪਿਆਰਿਓ, ਹੋ ਸਕਦਾ ਹੈ ਦੂਏ ਨੂੰ ਕੁਝ ਸਮੇਂ ਵਾਸਤੇ ਗੁੱਸਾ ਲੱਗੇ, ਪਰ ਬਾਅਦ ਚ ਕਹੇਗਾ ਨਹੀਂ ਵੀ ਉਹ ਠੀਕ ਸੀ, ਮੈਨੂੰ ਸੱਚ ਕਿਹਾ ਸੀ, ਉਸ ਤਰ੍ਹਾਂ ਹੀ ਹੋਇਆ। ਇਹ ਹੈ। ਹੁਣ ਆਪਾਂ ਅੰਦਰੋਂ ਤਾਂ ਇਹ ਤੇ ਗੱਲ ਹੋ ਗਈ ਸੰਸਾਰਕ, ਹੁਣ ਆਪਾਂ ਗੱਲ ਕਰੀਏ ਪਰਮਾਰਥ ਦੀ। ਬਾਹਰੋਂ ਦੇ ਲਿਬਾਸ ਪਰਮਾਰਥ ਵਾਲਾ, ਭਗਤ ਵਾਲਾ, ਭਾਵ ਮੈਂ ਰੱਬ ਦਾ ਪਿਆਰਾ ਹਾਂ ਜੀ। ਹੁਣ ਆਪਾਂ ਗੁਰਸਿੱਖ ਹਾਂ ਵੀ ਬਾਣੀ ਪੜ੍ਹਦੇ ਹਾਂ ਜੀ, ਅੰਮ੍ਰਿਤਪਾਨ ਕੀਤਾ ਹੈ, ਸੰਗਤਾਂ ਵਿੱਚ ਜੁੜਦੇ ਵੀ ਹਾਂ, ਕਥਾ ਕੀਰਤਨ ਸੁਣਦੇ ਕਰਦੇ ਵੀ ਹਾਂ। ਇਹ ਤੁਹਾਡਾ ਬਾਹਰਲਾ ਇੱਕ ਪ੍ਰਵੇਸ਼ ਹੈ। ਜੇ ਤੇ ਅੰਦਰ ਵੀ ਤੁਹਾਡਾ ਉਹੀ ਮਨ ਬਣ ਗਿਆ ਜੋ ਬਾਹਰਲਾ ਦਿਖਾਵਾ ਹੈ, ਫਿਰ ਤਾਂ ਤੁਸੀਂ ਪੂਜਨੀਕ ਹੋ। ਤੁਹਾਡੇ ਚਰਨ ਸਪਰਸ਼, ਮਹਾਰਾਜ ਆਪ ਕਹਿੰਦੇ ਨੇ, ਗੁਰਸਿੱਖਾਂ ਕੀ ਕਰ ਧੂੜ ਦੇ ਹਮ ਪਾਪੀ ਪੀਗਤ ਪਾਹੇ। ਇੰਨਾ ਬਖਸ਼ਿਆ ਮਾਣ ਗੁਰੂ ਦੇ ਸਿੱਖ ਨੂੰ ਮਹਾਰਾਜ ਨੇ, ਇੰਨਾ ਮਾਣ ਬਖਸ਼ਿਆ। ਕਦੇ ਗੁਰੂ ਪਿਆਰ ਡੋਲਿਓ ਨਾ। ਸੱਚੇ ਗੁਰਸਿੱਖ, ਬੇਨਤੀ ਪ੍ਰਵਾਨ ਕਰਿਓ ਗੁਰੂ ਪਿਆਰ, ਬਿਲਕੁਲ ਇੱਕ ਰਸ ਇੱਕ ਰੰਗ ਵਿੱਚ ਲੀਨ ਰਹੋ, ਔਖੀ ਘੜੀ ਆਈ ਦੂਰ ਹੋ ਜਾਏਗੀ। ਸੱਚੇ ਮਾਰਗ ਤੇ ਚੱਲਣ ਵਾਲੇ ਅਨੁਯਾਈਆਂ ਨੂੰ, ਜਾਂ ਕਹਿ ਲਓ ਸੱਚ ਦੇ ਧਾਰਨੀ ਜੀਵਾਂ ਨੂੰ, ਸਵਾਰਥੀ ਲੋਕਾਂ ਦਾ ਵਿਰੋਧ ਸਹਿਣਾ ਪੈਂਦਾ ਹੈ, ਜਰਨਾ ਪੈਂਦਾ ਹੈ। ਇਹ ਜੁਗੋਂ ਤੋਂ ਗੱਲ ਚੱਲਦੀ ਆ ਰਹੀ, ਜੁਗੋਂ ਜੁਗੋਂ ਤੋਂ। ਗੁਰੂ ਸਾਹਿਬ ਦੇ ਨਾਲ ਦੇਖ ਲਓ, ਮਹਾਰਾਜ ਨੇ ਕੀ ਕੀਤਾ, ਪੰਚਮ ਪਾਤਸ਼ਾਹ ਨਾਲ ਕਿੰਨਾ ਅੜਿਆ ਪ੍ਰਿਥੀ ਚੰਦ, ਹੋਰ ਅਨੇਕਾਂ ਉਦਾਹਰਣ ਨੇ। ਮਹਾਰਾਜ ਕਹਿੰਦੇ ਨੇ ਭਾਈ ਇਹ ਪੰਕਤੀ ਬਹੁਤ ਅੰਦਰੋਂ ਸਾਨੂੰ ਝਕੋਰ ਦੇਗੀ। ਬਾਣੀ ਮੰਨਣ ਦੀ ਹੈ, ਬਾਣੀ ਕਮਾਉਣ ਦੀ ਹੈ, ਬਾਣੀ ਪੜ੍ਹ ਸੁਣ ਕੇ ਜੀਵਨ ਬਦਲਣਾ ਚਾਹੀਦਾ ਲਾਜ਼ਮੀ ਹੈ। ਜੇਕਰ ਅੰਦਰ ਸੱਚ ਹੈ, ਜੇਕਰ ਅੰਦਰ ਪਿਆਰ ਹੈ, ਜੇਕਰ ਸੱਚੇ ਤੇ ਭਰੋਸਾ ਹੈ, ਗੁਰਬਾਣੀ ਨੂੰ ਪੜ੍ਹਿਆ ਸੁਣਿਆ ਗਾਵਿਆਂ ਤੁਹਾਡਾ ਮਨ ਸੱਚ ਦਾ ਧਾਰਨੀ ਬਣੇਗਾ। ਇਹ ਅਟਲ ਸਚਾਈ ਹੈ ਜੀ। ਪਾਖੰਡ ਨੇ, ਧਰਮ ਕਰਮ ਪਾਖੰਡ ਜੋ ਦਿਸੈ ਤਿਨ ਜਮ ਜਾਗਾਤੀ ਲੁਟੈ। ਬਾਹਰੋਂ ਬਾਣਾ ਪਾ ਕੇ ਬਾਣੀ ਪੜ੍ਹਦੇ ਹਾਂ ਤੇ ਗੁਰੂ ਅੰਦਰੋਂ ਦੋਵਾਂ ਪ੍ਰਤੀ ਵੈਰ ਵਿਰੋਧ ਨਿੰਦਾ ਚੁਗਲੀ ਉਸ ਨੀਵਾਂ ਦਿਖਾਉਣ ਲਈ ਸੋਚਦੇ ਹਾਂ, ਗੁਰੂ ਖੁਸ਼ ਹੋ ਜਾਏਗਾ? ਸੋਚੋ ਆਪਣੇ ਆਪ, ਸਾਡਾ ਜਵਾਬ ਕੀ ਹੋਏਗਾ? ਨਹੀਂ। ਵੀ ਗੁਰੂ ਸੱਚਾ ਹੈ ਤੇ ਗੁਰੂ ਪਿਆਰ ਸੱਚ ਨੂੰ ਕਰਦਾ ਹੈ। ਉਹ ਚਾਹੇ ਗੁਰਸਿੱਖ ਭੈਣ ਹੈ, ਬੀਬੀ, ਬੱਚਾ, ਕੋਈ ਵੀ ਕਿਸੇ ਵੀ ਧਰਮ ਦਾ ਧਾਰਨੀ ਹੈ, ਜੋ ਸੱਚ ਨੂੰ ਕਮਾਉਂਦਾ ਹੈ ਉਹ ਪਰਮਾਤਮਾ ਦਾ ਪਿਆਰਾ ਹੈ। ਜੋ ਹਰ ਕਾ ਪਿਆਰਾ ਸੋ ਸਭਨਾਂ ਦਾ ਪਿਆਰਾ। ਐਸੇ ਪਿਆਰੇ ਨੂੰ ਮਹਾਰਾਜ ਕੀ ਬਖਸ਼ਦੇ ਨੇ? ਨਾਮ ਰੂਪੀ ਧਨ। ਗੁਰ ਕਾ ਸਿੱਖ ਵਡ ਭਾਗੀ ਹੈ, ਸਤਿਗੁਰ ਸਿੱਖ ਕੋ ਨਾਮ ਧਨ ਦੇ। ਗੁਰ ਕਾ ਸਿੱਖ ਵਡ ਭਾਗੀ ਹੈ, ਸਤਿਗੁਰ ਨਾਮ ਰੂਪੀ ਧਨ ਬਖਸ਼ਦਾ, ਜਿਸ ਨੂੰ ਕਮਾ ਕੇ ਸਾਰੀਆਂ ਮੰਗਾਂ ਉਹ ਪੂਰੀਆਂ ਹੁੰਦੀਆਂ ਨੇ, ਸਾਰੀਆਂ ਲੋੜਾਂ ਉਹ ਪੂਰੀਆਂ ਸਮਾਪਤ, ਮਨ ਸੰਤੋਖ ਆ ਗਿਆ, ਸਬਰ ਆ ਗਿਆ। ਨਿਕਲਿਆ ਕੀ? ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਮਹਾਰਾਜ, ਤੇਰਾ ਸ਼ੁਕਰ ਸ਼ੁਕਰ ਸ਼ੁਕਰ। ਇਹ ਬਿਰਤੀ ਬਣ ਜੇਗੀ ਸੱਚ ਨੂੰ ਕਮਾਇਆ, ਆਪਣੇ ਆਪ ਤੁਹਾਡੇ ਕੰਮ ਪੂਰੇ, ਚਿੰਤਾ ਦੂਰ, ਜੋ ਰੱਬ ਨੇ ਬਖਸ਼ਿਆ ਉਹੀ ਦਾਤ ਨੂੰ ਪਿਆਰੀ, ਉਹ ਸਬਰ ਆ ਜਾਏਗਾ। ਪਿਆਰੀ ਦਾ ਭਾਵ ਹੈ ਸਬਰ ਆ ਜਾਏਗਾ। ਹੋਰ ਕੋਈ ਤੁਸੀਂ ਕਿਸੇ ਵੀ ਤਰ੍ਹਾਂ ਉਸ ਰੱਬ ਦੇ ਕੋਲੋਂ ਮੰਗਦੇ ਨਹੀਂ। ਕੀ ਮੰਗਦੇ? ਬਸ ਦਰਸ਼ਨ ਪਿਆਸੀ ਦਿਨ ਸਰਾਤ, ਚਿਤਵਾਂ ਦਿਨ ਨੀਤ, ਖੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ। ਭਾਈ ਇੰਨੇ ਪ੍ਰੇਮ ਨਾਲ, ਵਿਰਾਗ ਨਾਲ ਪਰਮਾਤਮਾ ਦੀ ਗੱਲ ਕਰਿਆ ਕਰੋ, ਹਿਰਦੇ 'ਚ ਪਿਆਰ ਨਾਲ ਪਰਮੇਸ਼ਰ ਦਾ ਰੰਗ ਮਾਣਿਆ ਕਰੋ। ਬਾਹਰਲਾ ਦਿਖਾਵਾ ਕੇਵਲ ਨਹੀਂ, ਅੰਦਰੋਂ ਵੀ ਉਸੇ ਹੋ। ਜਿੰਨਾ ਬਾਹਰਲਾ ਲਿਬਾਸ ਅੰਦਰ ਪਾਇਆ ਮਹਾਰਾਜ ਗੁਰਸਿੱਖ ਦਾ, ਓਨਾ ਸੋਹਣਾ ਤੁਹਾਡਾ ਅੰਦਰ ਮਨ ਹੋਏ ਨਾ, ਰੰਗ ਲੱਗ ਜਾਣਗੇ।
ਮਹਾਰਾਜ ਕਦੇ ਨਹੀਂ ਕਹਿੰਦੇ ਕਿ ਤੂੰ ਵੀ ਗਰੀਬ ਰਹਿ, ਕੱਪੜੇ ਚੰਗੇ ਨਾ ਪਾ, ਸੋਹਣੇ ਕੱਪੜੇ ਪਾਓ ਜੋ ਸੁਭਾਉਂਦੇ ਨੇ, ਗੁਰਸਿੱਖ ਦਾ ਲਿਬਾਸ ਚੰਗਾ ਹੋਏ, ਪਰ ਉਨਾ ਹੀ ਸੋਹਣਾ ਜਿੰਨੇ ਪ੍ਰੇਮ ਬਾਣੀ ਪੜ੍ਹਦਾ ਹੈ, ਕਥਾ ਕਰਦਾ ਹੈ ਜਾਂ ਕਰਦਾ ਹੈ ਕੀਰਤਨ, ਉਨਾ ਸੋਹਣਾ ਤੇਰਾ ਮਨ ਵੀ ਹੋ ਜੇ ਨਾ, ਬਸ ਵਾਰੇ ਵਾਰੇ ਸਮਝ ਲਓ ਗੁਰੂ ਦੀ ਕਿਰਪਾ ਰਹਿਮਤ ਸਦਕਾ। ਬਹੁਤ ਸੁੰਦਰ ਬਚਨ ਮਹਾਰਾਜ ਜੀਆਂ ਦੇ। ਹੋਰ ਸੇ ਕਾਂਡੇ ਕੱਚੇ, ਜੇ ਮਨ ਵਿੱਚ ਗੱਲ ਹੋਰ ਚੱਲ ਰਹੀ ਹੈ ਤੇ ਢੋਂਗ ਹੋਰ ਕਰ ਰਹੇ ਹੋ, ਫਿਰ ਆਪ ਕੱਚੇ ਹੋ, ਭਾਵ ਰੱਬ ਦਾ ਪਿਆਰ ਨਹੀਂ ਮਿਲ ਸਕਦਾ ਜੀ। ਰਤੈ ਖੁਦਾਈ ਰੰਗ ਦੀਦਾਰ ਕੀ, ਰੰਗੇ ਰਤੇ ਰੰਗੇ ਹੋਣਾ, ਜੁੜੇ ਹੋਣਾ, ਇਸ਼ਕ ਪ੍ਰੇਮ ਕਾਹਦਾ? ਖੁਦਾ ਦਾ। ਜਿਹੜੇ ਪ੍ਰਾਣੀ ਪਰਮਾਤਮਾ ਦੇ ਪਿਆਰ ਵਿੱਚ ਲੀਨ ਨੇ, ਜਿਨ ਕੇ ਚੋਲੇ ਰਤੜੇ ਪਿਆਰੇ, ਕੰਨ ਤਿਨਾ ਕੇ ਪਾਸ ਤੋੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਜੋ ਪਰਮਾਤਮਾ ਦੇ ਨਾਮ ਰੰਗੇ ਹੋਏ ਨੇ, ਉਹਨਾਂ ਲਈ ਭਾਈ ਧੂੜੀ ਮਿਲੇ ਤਾਂ ਆਨੰਦ ਬਣਦਾ ਹੈ। ਮਹਾਰਾਜ ਕਹਿੰਦੇ ਨੇ ਉਹ ਪ੍ਰਾਣੀ ਆਪਣੇ ਖੁਦਾ ਦੇ ਪ੍ਰੇਮ ਵਿੱਚ ਰੰਗੇ ਹੋਏ ਨੇ ਤੇ ਦੀਦਾਰ ਦਰਸ਼ਨ, ਦੀਦਾਰ ਤੋਂ ਭਾਵ ਹੈ ਦਰਸ਼ਨ, ਪਿਆਰ, ਕਿ ਜੋ ਪਿਆਰ ਪ੍ਰਦਰਸ਼ਨ ਹੁੰਦੇ ਨੇ ਰੱਬ ਦੇ ਸ਼ਬਦ ਨਾਲ ਜੁੜ ਕੇ, ਉਸ ਵਿੱਚ ਉਹ ਹਮੇਸ਼ਾ ਲਿਵਲੀਨ ਰਹਿੰਦੇ ਨੇ ਜੀ। ਹੁਣ ਦੂਸਰਾ ਪੱਖ, ਇੱਥੇ ਮਹਾਰਾਜ ਜੀਆਂ ਨੇ ਦੋਨਾਂ ਦੀ ਗੱਲ ਕੀਤੀ ਹੈ, ਇੱਕ ਜੁੜਿਆਂ ਦੀ, ਇੱਕ ਭਾਈ ਟੁੱਟਿਆਂ ਦੀ। ਤੇ ਪਹਿਲਾ ਬਚਨ ਸੀ ਦਿਲ ਮੁਹੱਬਤ ਜਿਨ ਸਹੀ ਸੱਚਿਆ, ਜਿਹਨਾਂ ਦਿਲ ਤੋਂ ਰੱਬ ਦਾ ਪਿਆਰ ਉਹ ਸੱਚੇ ਨੇ। ਫਿਰ ਦੂਸਰੀ ਗੱਲ ਕੀਤੀ, ਜੋ ਅੰਦਰੋਂ ਕੱਚੇ ਨੇ ਤੇ ਬਾਹਰੋਂ ਸੱਚੇ ਜਾਪਦੇ ਨੇ, ਉਹ ਭਾਈ ਢੋਂਗੀ ਨੇ। ਫਿਰ ਮਹਾਰਾਜ ਨੇ ਗੱਲ ਕੀਤੀ ਸੱਚ ਵਾਲਿਆਂ ਦੀ, ਜੋ ਸੱਚ ਨਾਲ ਜੁੜੇ ਨੇ ਉਹ ਅੰਤਰਾਤਮਾ ਰੱਬ ਦਾ ਪਿਆਰ ਦਰਸ਼ਨ ਪਾ ਕੇ ਖੁਸ਼ ਰਹਿੰਦੇ ਨੇ। ਹੁਣ ਜਿਹੜੇ ਵਿਸਰਿਆ ਨਾਮ, ਜਿਨ੍ਹਾਂ ਨੇ ਰੱਬ ਦੇ ਨਾਮ ਨੂੰ ਭੁਲਾਇਆ ਹੋਇਆ ਹੈ, ਗਲਤਾਨ ਨੇ ਪਦਾਰਥਾਂ ਵਿੱਚ, ਸੰਸਾਰ ਪਰਿਵਾਰ ਵਿੱਚ, ਉਹਨਾਂ ਵਿੱਚ ਕੇਵਲ ਮਾਇਆ ਰੂਪੀ ਹੀ ਕੰਮ ਨੇ, ਹੋਰ ਨਹੀਂ, ਅੰਤਰਾਤਮਾ ਵਾਲਾ ਕੰਮ ਨਹੀਂ, ਪਰਮਾਤਮਾ ਨਾਮ ਨਹੀਂ, ਕੇਵਲ ਸੰਸਾਰਕ ਰੰਗ ਤਮਾਸ਼ੇ 'ਚ ਲੀਨ। ਭਾਵੇਂ ਉਹ ਸੱਚੇ ਵੀ ਨੇ, ਸੰਸਾਰ ਸੱਚੀ ਕਿਰਤ ਕਰਦੇ ਨੇ, ਜ਼ਿੰਦਗੀ ਦੀ ਵੀ ਸਾਰ ਰੋਜ਼ਮੱਰਾ ਜ਼ਿੰਦਗੀ ਸੱਚੀ ਹੈ, ਕਮਾਈ ਸੱਚੀ ਹੈ, ਬੋਲ ਬਚਾਲ ਸੱਚੀ ਹੈ, ਪਰੰਤੂ ਇੱਕ ਪਾਸਾ ਕਮਾ ਰਹੇ ਨੇ, ਕੋਈ ਭਰਮ ਨਹੀਂ, ਉਹਨਾਂ ਨੂੰ ਸਤਿਕਾਰ ਮਿਲਦਾ ਸੰਸਾਰ ਵਿੱਚ, ਲੋਕ ਮਾਣ ਦਿੰਦੇ ਨੇ, ਸਟੇਟਸ ਮਿਲਦਾ, ਵਡਿਆਈਆਂ ਮਿਲਦੀਆਂ ਨੇ। ਪਰ ਜੇ ਲੋੜੀਏ ਖੁਸ਼ੀ ਰੱਬ ਦੀ, ਪਰਮਾਤਮਾ ਦੀ, ਇੱਕ ਪਾਸਾ ਨਹੀਂ ਭਾਈ, ਦੂਸਰਾ ਪਾਸਾ ਹੈ। ਭਈ ਪ੍ਰਾਪਤ ਮਾਨੁਖ ਦੇਹ ਹਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਅਵਰੀਆ, ਅਵਰ ਕਾਜ ਤੇਰੇ ਕਿਤੇ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਭਾਈ ਸੰਗਤ ਨਾਲ ਜੁੜ ਕੇ, ਆਪਣੇ ਆਪ ਮਨ ਨੂੰ ਸ਼ਬਦ ਨਾਲ ਜੋੜ ਕੇ, ਜੀਵ ਆਤਮਾ ਨੂੰ ਦੁਨਿਆਵੀ ਕੰਮਾਂ ਨਾਲ ਨਾਲ ਪਰਮਾਤਮਾ ਦਾ ਨਾਮ ਜਪਣਾ ਅਤਿ ਲਾਜ਼ਮੀ ਹੈ। ਫਿਰ ਬੈਲੈਂਸ ਬਣੇਗਾ, ਜੀਵਨ ਸਫਲਾ ਹੋਏਗਾ, ਫਿਰ ਕਮਾਈਆਂ ਵਿੱਚ ਹੋਣਗੀਆਂ ਬਰਕਤਾਂ। ਉਸ ਨੂੰ ਆਪਣੇ ਜੋ ਜਾਇਦਾਦ ਹੈ, ਪ੍ਰਾਪਰਟੀ, ਸਟੇਟਸ, ਅਹੁਦਾ ਮਿਲਿਆ, ਉਹਦਾ ਮਾਣ ਨਹੀਂ ਹੋਏਗਾ, ਸਗੋਂ ਨਿਮਾਣਾ ਹੋ ਕੇ, ਨਿਤਾਣਾ ਹੋ ਕੇ ਆਪਣਾ ਆਪਾ ਵੰਡਾਉਣ ਦੀ ਪੂਰੀ ਕੋਸ਼ਿਸ਼ ਕਰੇਗਾ। ਐਸੇ ਜੀਅ ਨੂੰ ਪਰਮਾਤਮਾ ਹੋਰ ਦਾਤਾਂ ਬਖਸ਼ਦਾ, ਪਦਾਰਥ ਵਾਲਿਆਂ ਵੀ ਤੇ ਪਰਮਾਰਥ ਵਾਲਿਆਂ ਵੀ। ਇਹ ਬੇਨਤੀ ਮਹਾਰਾਜ ਕਰ ਰਹੇ ਨੇ। ਐਸੇ ਜੀਅ ਭਾਈ ਜੋ ਨਹੀਂ ਰੱਬ ਨੂੰ ਯਾਦ ਕਰਦੇ, ਕੌਣ ਨੇ? ਉਹ ਧਰਤੀ ਤੇ ਭਾਈ ਭਾਰ ਨੇ, ਤੇ ਭੂਏ ਧਰਤੀ ਭਾਰ ਥੀਏ, ਭਾਰ ਵਜਨ ਥੀਏ ਨੇ। ਐਸੇ ਲੋਕਾਂ ਦਾ ਜੀਵਨ ਸੰਸਾਰ ਵਿੱਚ ਆਇਆਂ ਧਰਤੀ ਮਾਤਰ ਭਾਰ ਹੈ। ਭਾਵ ਜੀਵਨ ਸਫਲਾ ਨਹੀਂ, ਜੀਵਨ ਵਿਅਰਥ ਜਾ ਰਿਹਾ ਜੀ। ਰਹਾਉ। ਆਪ ਲਿਏ ਲੜ ਲਾਏ ਦਰ ਦਰਵੇਸ ਸੇ। ਹੁਣ ਜਿਹੜੇ ਰੋਜ਼ ਬੇਨਤੀਆਂ ਕਰਦੇ ਨੇ, ਮਹਾਰਾਜ ਜੀ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮਿਲੋ ਰਾਮ। ਰੱਬ ਨੇ ਬੇਨਤੀ ਸੁਣੀ, ਸ਼ਬਦ ਨਾਲ ਜੋੜੇ, ਉਹ ਪਰਮਾਤਮਾ ਦੀ ਕਿਰਪਾ ਨਾਲ ਜੁੜ ਜਾਂਦੇ ਨੇ। ਜਿਨ੍ਹਾਂ ਉੱਤੇ ਰੱਬ ਨੇ ਕਿਰਪਾ ਕੀਤੀ, ਉਹ ਪ੍ਰਾਣੀ ਰੱਬ ਵਾਲੇ ਬਣ ਜਾਂਦੇ ਨੇ ਜੀ। ਤੇ ਅਸਲੀ ਉਹ ਦਰਵੇਸ਼ ਨੇ ਪਰਮਾਤਮਾ ਮੰਗਤੇ ਰੱਬ ਦੇ ਦਰ ਦੇ, ਰੱਬ ਦੇ ਨਾਮ ਦੇ ਮੰਗਤ ਦਰਵੇਸ਼, ਰੱਬ ਨੂੰ ਲੋੜਨ ਵਾਲਾ ਭਿਖਾਰੀ, ਰੱਬ ਨੂੰ ਮੰਗਣ ਵਾਲਾ ਭਿਖਾਰੀ, ਜਿਸ ਨੂੰ ਰੱਬ ਦੀ ਚਾਹਤ ਹੈ, ਦਰਵੇਸ਼, ਸੰਤ ਮਹਾਂਪੁਰਸ਼ ਲਾ ਲਓ, ਸੱਚੇ ਗੁਰਸਿੱਖ ਲਾ ਲਓ, ਉਹ ਹੀ ਗੁਰੂ ਪਿਆਰਿਓ ਸੱਚੇ ਨੇ, ਜਿਨ੍ਹਾਂ ਨੇ ਪਰਮਾਤਮਾ ਨੇ ਕਿਰਪਾ ਕਰਕੇ ਆਪਣੇ ਪੱਲੇ ਨਾਲ ਜੋੜਿਆ ਹੈ ਜੀ। ਹੁਣ ਮਹਾਰਾਜ ਜੀ ਉਹਦੀ ਮਾਂ ਨੂੰ ਕਿੰਨੀ ਵਡਿਆਈ ਬਖਸ਼ਦੇ ਨੇ। ਧੰਨ ਜਣੇਂਦੀ ਮਾਉ, ਐਸੇ ਪ੍ਰਾਣੀ ਦੀ ਮਾਂ ਵੀ ਤਰ ਜਾਂਦੀ ਹੈ ਭਾਈ, ਜਿਹਦਾ ਪੁੱਤਰ ਨਾਮ ਜਪਦਾ। ਜਿਹੜੀ ਸੰਤਾਨ ਨਾਮ ਨਾਲ ਜੁੜੀ ਹੈ, ਉਹ ਮਾਂ ਵੀ ਤਰ ਜਾਂਦੀ ਹੈ। ਉਸ ਨੂੰ ਮਹਾਰਾਜ ਧੰਨਤਾ ਦੀ ਪੂਜਨੀਕ, ਕਿਉਂਕਿ ਉਸ ਮਾਂ ਦੀ ਕੁੱਖ ਚੋਂ ਉਸ ਬੱਚੇ ਨੇ ਜਨਮ ਲਿਆ ਤੇ ਉਸ ਨੇ ਆ ਕੇ ਨਾਮ ਜਪਿਆ, ਗੁਰੂ ਦੀ ਗੱਲ ਕਮਾਈ, ਗੁਰੂ ਸਾਹਿਬ ਦਾ ਨਾਮ ਰੋਸ਼ਨ ਕੀਤਾ। ਐਸੀ ਮਾਂ ਨੂੰ ਪ੍ਰਣਾਮ, ਨਮਸਕਾਰ। ਮਾਂ ਨੂੰ ਤੇ ਬਾਰ ਬਾਰ ਨਮਸਕਾਰ। ਮਾਂ ਦਾ ਕਰਜ਼ਾ ਕੋਈ ਤਾਰ ਨਹੀਂ ਸਕਦਾ। ਕਿੱਡਾ ਵੀ ਵੱਡਾ ਹੋ ਜਾਏ ਗੁਰੂ ਪਿਆਰਿਓ, ਜੋ ਮਾਂ ਦਾ ਕਰਜ਼ਾ ਹਰ ਜੀਅ ਤੇ ਹਮੇਸ਼ਾ ਬਣਿਆ ਰਹਿੰਦਾ ਹੈ, ਕਿਉਂਕਿ ਮਾਂ ਬਹੁਤ ਦੁੱਖੜੇ ਸਹਿ ਕੇ ਪਹਿਲਾਂ ਜਨਮ ਦਿੰਦੀ ਹੈ, ਫਿਰ ਪਾਲਣਾ ਕਰਦੀ ਹੈ, ਤੇ ਮਮਤਾ ਮਾਂ ਦੀ ਹਮੇਸ਼ਾ ਆਪਣੇ ਸੰਤਾਨ ਵਿੱਚ ਰਹਿੰਦੀ ਹੈ। ਐਸਾ ਬੂਟਾ ਮਾਂ ਜਿਹੜਾ ਫੁੱਲਾਂ ਦੇ ਸੁੱਕਣ ਨਾਲ ਮੁਰਝਾਉਂਦਾ ਹੈ। ਦੁਨਿਆਵੀ ਬੂਟੇ ਜੜ੍ਹਾਂ ਸੁੱਕ ਜਾਣ ਤਾਂ ਮੁਰਝਾਉਂਦੇ ਨੇ, ਪਰ ਮਾਂ ਵਾਲਾ ਬੂਟਾ ਐਸਾ ਹੈ ਜਿਹੜਾ ਭਾਈ ਫੁੱਲਾਂ ਦੇ ਮੁਰਝਾਉਣ ਨਾਲ ਹੀ ਮੁਰਝਾ ਜਾਂਦਾ ਹੈ। ਮਮਤਾ ਪਿਆਰ ਭਰੀ ਮਾਂ ਦੀ। ਇੱਥੇ ਮਹਾਰਾਜ ਜੀ ਨੇ ਬਹੁਤ ਧੰਨਵਾਦ ਕੀਤਾ ਉਸ ਮਾਂ ਦਾ, ਜਿਸ ਮਾਂ ਦੀ ਕੁੱਖੋਂ ਪੈਦਾ ਹੋਏ ਬੱਚੇ ਨੇ ਰੱਬ ਦਾ ਨਾਮ ਜਪਿਆ, ਰੱਬ ਦਾ ਪਿਆਰਾ ਬਣ ਗਿਆ ਜੀ। ਆਏ ਸਫਲ ਸੇ।
ਉਹ ਪ੍ਰਾਣੀ ਆਪਣਾ ਜੀਵਨ ਸਫਲਾ ਬਣਾ ਗਏ, ਭਾਵ ਸੰਸਾਰ ਜਾ ਕੇ ਨੇਕ ਕਮਾਈਆਂ ਕਰਕੇ ਗੁਰੂ ਦੀਆਂ ਖੁਸ਼ੀਆਂ ਪਾ ਗਏ ਜੀ। ਹੁਣ ਭਾਰ ਨਹੀਂ, ਉਹ ਰੱਬ ਦੇ ਪਿਆਰੇ ਨੇ। ਪਰਵਰਦਗਾਰ ਅਪਾਰ ਅਗੰਮ ਬੇਅੰਤ ਤੂੰ। ਹੁਣ ਮਹਾਰਾਜ ਜੀ ਨੇ ਪਰਮਾਤਮਾ ਦਾ ਵਿਸ਼ੇਸ਼ਣ, ਵਡਿਆਈਆਂ ਦਾ ਬਹੁਤ ਵੱਡਾ ਖਜ਼ਾਨਾ ਭਰਪੂਰ, ਉਹ ਦੱਸਿਆ ਕਿ ਸ਼ਬਦ ਹੈ ਪਰਵਰਦਗਾਰ, ਯਾਨੀ ਕਿ ਪਰਮਾਤਮਾ, ਰੱਬ ਅਕਾਲ ਪੁਰਖ, ਅਪਾਰ, ਜਿਹਦਾ ਕੋਈ ਪਾਰ ਨਹੀਂ ਪਾ ਸਕਦਾ, ਬੇਅੰਤ ਅਗੰਮ। ਅਗੰਮ ਤੋਂ ਭਾਵ ਸਾਡੀ ਪਹੁੰਚ ਨਹੀਂ ਦੁਨਿਆਵੀ ਇੰਦਰੀਆਂ ਦੀ, ਬੇਅੰਤ ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਹੇ ਵਾਹਿਗੁਰੂ, ਤੇਰੀਆਂ ਵਡਿਆਈਆਂ ਬਹੁਤ ਬਹੁਤ ਬੇਸ਼ੁਮਾਰ ਨੇ, ਕੋਈ ਵੀ ਤੇਰਾ ਅੰਤ ਨਹੀਂ ਪਾ ਸਕਦਾ ਜੀ। ਜਿਨ੍ਹਾਂ ਪਛਾਤਾ ਸੱਚ ਚੁੰਮਾ ਪੈਰ ਮੂੰ, ਜਿਨ੍ਹਾਂ ਨੇ ਪ੍ਰਮਾਤਮਾ ਦੇ ਗੁਣ ਗਾ ਕੇ ਸਿਫਤ ਸਲਾਹ ਕਰਕੇ ਸੱਚ ਪਛਾਣ ਲਿਆ ਕਿ ਵਾਹਿਗੁਰੂ ਦਾ ਪਸਾਰਾ ਹੈ, ਹਰ ਜੀਵ ਚ ਰੱਬ ਵਸਦਾ ਹੈ, ਉਹਨਾਂ ਜੀਆਂ ਦਾ ਜੀਵਨ ਸਫਲਾ ਹੋ ਗਿਆ। ਕਿੰਨੀ ਵਡਿਆਈ ਕਿ ਉਹਨਾਂ ਨੂੰ ਪੈਰ ਫੜਾਂ, ਭਾਵ ਨਮਸਕਾਰ ਕਰਾਂ, ਆਪਣਾ ਆਪਾ ਵਾਰਾਂ ਜੀ। ਦੱਸੋ, ਜਪਿਆ ਰੱਬ ਦਾ ਨਾਮ, ਖੁਸ਼ੀ ਰੱਬ ਦੀ ਮਿਲੀ ਤੇ ਮਹਾਰਾਜ ਕਿੰਨੀ ਵਡਿਆਈ ਦੇ ਰਹੇ ਨੇ, ਬਹੁਤ ਬੇਅੰਤ। ਇਹ ਹੈ ਕਿਰਪਾ। ਅਰਦਾਸ ਕਿਉਂ ਨਹੀਂ ਪੂਰੀ ਹੋਏਗੀ? ਐਸੇ ਗੁਰਸਿੱਖ ਦੀ ਕੀਤੀ ਹੋਈ ਜ਼ਰੂਰ ਹੋਏਗੀ। ਫੁਰਨਾ ਫੁਰਨ ਦੀ ਦੇਰ ਲੋੜ ਹੈ, ਪੂਰਾ ਹੋ ਜਾਏਗਾ, ਪਰ ਫੁਰਨੇ ਇਹੋ ਜਿਹੇ ਜੀਵਨ ਫੁਰਦੇ ਨਹੀਂ, ਕਿਉਂਕਿ ਮਨ ਤੇ ਜੁੜ ਗਿਆ ਸੱਚ ਨਾਲ, ਅਭੇਦ ਹੋ ਗਿਆ ਰੱਬ ਨਾਲ। ਹੁਣ ਕੋਈ ਫੁਰਨਾ, ਕੋਈ ਮਨਸਾ ਰਹੀ ਨਹੀਂ, ਕੋਈ ਆਸਾ ਰਹੀ, ਫੁਰਨਾ ਕਿੱਥੋਂ ਆਏਗਾ? ਬਹੁਤ ਘੱਟ ਫੁਰਨੇ ਫੁਰਦੇ ਨੇ ਉਹਨਾਂ ਮਨ ਵਿੱਚ, ਬਿਲਕੁਲ ਬਸ ਰੰਗ ਰਤੇ ਨੇ, ਰੰਗ ਰਤੜੇ ਨੇ ਪਿਆਰ ਦੇ ਵਿੱਚ ਪਰਮਾਤਮਾ ਦੇ, ਆਨੰਦ ਮਾਣਦੇ ਨੇ। ਵਾਹਿਗੁਰੂ, ਵਾਹਿਗੁਰੂ, ਇਸ ਤਰ੍ਹਾਂ ਕਰਕੇ ਬਸ ਤੂੰ ਹੀ, ਤੂੰ ਹੀ, ਚਿਹਰਾ ਖਿੜਿਆ, ਰੌਣਕ, ਨੂਰ ਹੋਏਗਾ ਤੇ ਹਮੇਸ਼ਾ ਖੁਸ਼ੀ, ਸਭ ਦਾ ਭਲਾ ਲੋੜਦੇ ਨੇ। ਇਹ ਐਸਾ ਜੀ ਫਿਰ ਗੁਰੂ ਪਿਆਰੋ ਇੱਕ ਰੱਬ ਦੀ ਨਾਈਂ ਬਣ ਜਾਂਦਾ ਹੈ। ਮਹਾਰਾਜ ਕਹਿੰਦੇ ਨੇ ਆਖਰੀ ਬੰਦਾਂ ਵਿੱਚ ਕੀ ਕੀਤੀ ਬੇਨਤੀਆਂ। ਹੁਣ ਸਾਰੀਆਂ ਗੱਲਾਂ ਦੱਸ ਕੇ ਨਾ ਵੀ ਅਰਦਾਸ ਕਿਵੇਂ ਕਰਨੀ ਸੀ ਗੁਰਸਿੱਖ ਨੂੰ। ਹਰ ਜੀਵ ਆਤਮਾ ਨੂੰ ਜੋ ਰੱਬ ਦੀ ਚਾਹਤ ਲੋੜਦਾ ਹੈ, ਅਰਦਾਸ ਕਿਵੇਂ ਕਰੇ ਪਰਮਾਤਮਾ ਨੂੰ। ਤੇਰੀ ਪਨਾਹ ਖੁਦਾਏ, ਪਨਾਹ ਪ੍ਰੋਟੈਕਸ਼ਨ, ਯਾਨੀ ਸੁਰੱਖਿਆ। ਹੇ ਪਰਮਾਤਮਾ, ਤੂੰ ਮੇਰੇ ਵੱਲ ਹੋ ਜੇ, ਮੇਰੀ ਰੱਖਿਆ ਕਰੇਂ, ਸੰਸਾਰਿਕ ਤੌਰ ਤੋਂ ਵੀ, ਅਧਿਆਤਮਿਕ ਤੌਰ ਤੋਂ ਵੀ। ਅਧਿਆਤਮਿਕ ਕੀ ਹੈ? ਆਤਮਾ ਦੇ ਚੋਰ ਪਾਉਂਦੇ ਨੇ ਜ਼ੋਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਵੈਰ, ਵਿਰੋਧ। ਮਹਾਰਾਜ, ਇਹਨਾਂ ਤੋਂ ਬਚਾ ਕੇ ਰੱਖੀਂ। ਸੰਸਾਰਿਕ ਤੌਰ ਤੇ ਮਹਾਰਾਜ ਜੀ ਮੇਰਾ ਮਨ ਡੋਲੇ ਨਾ, ਯਾਨੀ ਕਿ ਹਰ ਪੱਖੋਂ ਪਰਮਾਤਮਾ ਦੀ ਓਟ ਮੰਗੀ ਸ੍ਰੀ ਸਾਹਿਬ ਜੀ ਨੇ। ਤੇਰੀ ਪਨਾਹ ਖੁਦਾਏ, ਤੂੰ ਬਖਸ਼ੰਦਗੀ, ਇਹ ਫਿਰ ਵਿਸ਼ੇਸ਼ਣ ਹੈ ਮਹਾਰਾਜ ਦਾ। ਪਰਮਾਤਮਾ ਤੂੰ ਬਖਸ਼ਣਹਾਰ ਹੈ, ਕਿਰਪਾਲੂ ਹੈ, ਦਿਆਲੂ ਹੈ, ਸਾਡੇ ਔਗਣ ਨਹੀਂ ਚਿਤਾਰਦਾ, ਫਿਰ ਵੀ ਸਾਨੂੰ ਦਿਮਾਗ ਗਲ ਵਿੱਚ ਲਾ ਕੇ ਰੱਖਦਾ ਹੈ, ਆਪਣੇ ਨਾਲ ਮਿਲਦਾ ਹੈ। ਤੂੰ ਬਹੁਤ ਵੱਡਾ ਬਖਸ਼ੰਦ ਹੈ।
ਕੋਈ ਪਾਪੀ ਵੀ ਹੋਏ ਨਾ, ਅਪਰਾਧੀ ਹੋਏ, ਆਪਣੇ ਕਰਮ ਦਾ ਕਰਕੇ ਪਸ਼ਚਾਤਾਪ ਅੱਗੇ ਵਾਸਤੇ ਸੰਕਲਪ ਕਰ ਲਵੇ ਕਿ ਮੈਂ ਦੁਬਾਰਾ ਇਹ ਭੈੜਾ ਕੰਮ ਨਹੀਂ ਕਰਨਾ, ਤੇ ਰੱਬ ਦੇ ਕੋਲ ਜਾ ਕੇ, ਪਾਪ ਗੁਰੂ ਕੋਲ ਜਾ ਕੇ ਅਰਦਾਸ ਕਰੇ, ਬੇਨਤੀ ਕਰੇ, ਮਹਾਰਾਜ ਜ਼ਰੂਰ ਕਿਰਪਾ ਕਰਦੇ, ਉਹਦੇ ਮਨ ਨੂੰ ਬਦਲਣਗੇ, ਕਿਉਂਕਿ ਉਸਨੂੰ ਪਸ਼ਚਾਤਾਪ ਹੋ ਗਿਆ ਆਪਣੇ ਕੀਤੇ ਦਾ, ਤੇ ਅੱਗੇ ਉਹਨੇ ਪ੍ਰਣ ਕਰ ਲਿਆ ਕਿ ਦੁਬਾਰਾ ਇਹੋ ਜਿਹਾ ਨਹੀਂ ਕਰਾਂਗਾ। ਫਿਰ ਮਨ ਬਖਸ਼ ਕੇ ਵੀ ਆਪਣੇ ਚਰਨਾਂ 'ਚ ਆਪਣਾ ਪਿਆਰ ਬਖਸ਼ਦੇ ਨੇ, ਉਹਦਾ ਵੀ ਪਾਰ ਉਤਾਰਾ ਹੋ ਜਾਂਦਾ ਹੈ ਜੀ। ਮੰਗਿਆ ਕੀ ਹੁਣ? ਸ਼ੇਖ ਫਰੀਦ ਆਪਣੇ ਆਪ ਨੂੰ ਕਹਿਣ, ਹੇ ਅਕਾਲ ਪੁਰਖ ਜੀ, ਤੂੰ ਨਿਮਾਣੇ ਸ਼ੇਖ ਫਰੀਦ ਨੂੰ ਕੀ ਬਖਸ਼? ਖੈਰ ਭੇਟਾ ਝੋਲੀ 'ਚ ਪਾ ਦੇ ਮੇਰੀ, ਦੀਜੈ ਬੰਦਗੀ। ਪਰਮਾਤਮਾ ਦੀ ਭਗਤੀ, ਨਾਮ ਸਿਮਰਨ, ਗੁਰੂ ਦਾ ਪਿਆਰ ਤੂੰ ਮੇਰੀ ਝੋਲੀ 'ਚ ਪਾ ਦੇ ਮਹਾਰਾਜ ਜੀ। ਇਹ ਮੰਗਿਆ ਗੁਰੂ ਪਿਆਰਿਓ। ਹਰ ਰੋਜ਼ ਅਰਦਾਸ ਬੇਨਤੀ ਕਰੋ ਗੁਰੂ ਸਾਹਿਬ ਜੀ ਨੂੰ। ਪਦਾਰਥ ਵੀ ਮੰਗੋ, ਪਰ ਗਲਤਾਨ ਨਹੀਂ ਹੋਣਾ। ਪਦਾਰਥ ਮਿਲ ਗਈ, ਦਾਤ ਮਿਲੀ, ਦਾਤਾ ਦਾ ਸ਼ੁਕਰਾਨਾ ਕਰੋ, ਵੱਧ ਤੋਂ ਵੱਧ ਹੋਰ ਬਾਣੀ ਪੜ੍ਹੋ, ਹੋਰ ਸਿਮਰਨ ਕਰੋ, ਫਿਰ ਦਾਤ ਮੰਗੀ। ਇਸ ਤਰ੍ਹਾਂ ਆਪ ਜੁੜਦੇ ਜਾਓਗੇ, ਜੁੜਦੇ ਜਾਓਗੇ, ਤਾਂ ਤੁਹਾਡਾ ਮਨ ਪੂਰਨ ਤੌਰ ਤੇ ਜੁੜ ਜਾਏਗਾ ਰੱਬ ਨਾਲ, ਫੁਰਨੇ ਹੋ ਜਾਣਗੇ ਬੰਦ, ਫਿਰ ਲੋੜਾਂ ਤੁਹਾਡੀ ਬਦਲ ਜਾਣਗੀਆਂ। ਪਹਿਲਾਂ ਲੋੜ ਸੀ ਪਰਮਾਰਥ ਵਾਲੀਆਂ, ਹੁਣ ਲੋੜ ਹੋ ਜਾਏਗੀ ਪਰਮਾਰਥ ਵਾਲੀ, ਯਾਨੀ ਕਿ ਪਰਮਾਤਮਾ ਦੀ ਪ੍ਰਾਪਤੀ ਦੀ। ਪਹਿਲਾਂ ਲੋੜ ਸੀ ਪਦਾਰਥ ਪ੍ਰਾਪਤੀ, ਹੁਣ ਸ਼ਬਦ ਕਮਾ ਕੇ ਲੋੜ ਬਣ ਗਈ ਪਰਮਾਤਮਾ ਦੀ ਪ੍ਰਾਪਤੀ। ਐਸੇ ਜੀਵਨ ਭਾਈ ਰੱਬ ਕਿਰਪਾ ਕਰਕੇ ਉਹਨਾਂ ਦਰਸ਼ਨ ਵੀ ਦਿੰਦਾ ਹੈ, ਉਹਨਾਂ ਦਾ ਪਾਰ ਉਤਾਰਾ ਕਰਦਾ ਹੈ। ਐਸੇ ਗੁਰੂ ਪਿਆਰ ਸੰਗਤ ਨੂੰ ਮਿਲੇ ਭਾਈ, ਬਹੁਤ ਭਾਗਾਂ ਵਾਲੇ। ਮਾਨ ਸਨਮਾਨ ਭਾਈ ਜ਼ਰੂਰ ਦਿਓ ਸਭ ਗੁਰਸਿੱਖਾਂ ਨੂੰ, ਪਤਾ ਨਹੀਂ ਕਿਹੜਾ ਕਿਸ ਰੂਪ ਵਿੱਚ ਹੈ, ਕਿਸ ਰੰਗ ਵਿੱਚ ਹੈ। ਕਦੇ ਵੀ ਤਰਕ ਨਹੀਂ, ਜਿਹੋ ਜਿਹਾ ਕੋਈ ਕਰਦਾ ਹੈ ਉਹੋ ਜਿਹਾ ਫਲ ਮਿਲਦਾ। ਭਰੋਸਾ ਰੱਖੋ ਆਪਣੇ ਆਪ ਤੇ, ਆਪਣੇ ਗੁਰੂ ਸਾਹਿਬ ਤੇ, ਪਰਮਾਤਮਾ ਤੇ। ਸਮਰੱਥ ਗੁਰੂ ਕਿਰਪਾ ਕਰਕੇ ਆਪ ਭਾਈ ਜੀਵਾਤਮਾ ਨੂੰ ਤਾਰ ਲੈਂਦੇ ਨੇ। ਸਮੁੱਚਾ ਸ਼ਬਦ ਦੋ ਤਰ੍ਹਾਂ ਦੇ ਜੀਵਨ ਦਰਸਾਉਂਦਾ ਹੈ, ਸੱਚੇ ਕਿਹੜੇ ਨੇ, ਕੱਚੇ ਕਿਹੜੇ ਨੇ। ਜਿਹੜੇ ਰੱਬ ਨਾਲ ਜੁੜੇ ਨੇ ਅੰਤਰਾਤਮਾ, ਉਹ ਸੱਚ ਦੇ ਧਾਰਨੀ ਨੇ, ਜੋ ਦਿਖਾਵਾ ਕਰਦੇ ਨੇ ਉਹ ਭਾਈ ਕੱਚੇ ਨੇ। ਕੱਚਿਆਂ ਨੂੰ ਰੱਬ ਦਾ ਪਿਆਰ ਨਹੀਂ ਮਿਲ ਸਕਦਾ, ਸੱਚਿਆਂ ਨੂੰ ਦਰਗਾਹੋਂ ਅਸੀਸ ਮਿਲਦੀ ਹੈ ਪਰਮਾਤਮਾ ਦੀ, ਜਿਸ ਨਾਲ ਜੀਵਨ ਬਣ ਜਾਂਦਾ ਹੈ ਜੀ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਜ਼ਰੂਰ ਭਾਈ ਕਿਰਪਾ ਕਰੋ, ਖੰਡੇ ਬਾਟੇ ਪਾਹੁਲ ਛਕੋ ਪੰਜ ਪਿਆਰਿਆਂ ਦੇ ਕੋਲੋਂ, ਅੰਮ੍ਰਿਤਧਾਰੀ ਸਿੰਘ ਸਿੰਘਣੀਆਂ ਸਜੋ, ਆਪ ਨਾਮ ਜਪੋ, ਹੋਰਨਾਂ ਜਪਾਓ। ਗੁਰੂ ਮਹਾਰਾਜ ਕਿਰਪਾ ਕਰਨ, ਸਭ ਨੂੰ ਦਾਤ ਬਖਸ਼ਣ ਆਓ। ਕੁਝ ਸਮਾਂ ਸਿਮਰਨ ਨਾਲ ਜੁੜ ਕੇ ਸਮਾਪਤੀ ਕਰਾਂਗੇ ਜੀ। ਵਾਹਿਗੁਰੂ, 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 ਵਾਹਿਗੁਰੂ।